ਤੁਸੀਂ ਦੇਖ ਰਹੇ ਹੋ APN live. ਇਹ ਜਿਹੜੀ ਖਬਰ ਦਿਖਾਉਣ ਜਾ ਰਹੇ ਹਾਂ, ਲੁਧਿਆਣਾ ਦੇ ਸ਼ਿਮਲਾਪੁਰੀ ਥਾਣੇ ਦੇ ਅਧੀਨ ਪੈਂਦੇ ਇਲਾਕੇ 'ਚ ਦੋ ਧਿਰਾਂ ਦੀ ਆਪਸ ਵਿੱਚ ਹੋਈ ਲੜਾਈ ਕਾਰਨ ਇੱਕ ਨੌਜਵਾਨ ਦੇ ਵੱਜੀਆਂ ਗਹਿਰੀਆਂ ਸੱਟਾਂ ਅਤੇ ਨੌਜਵਾਨ ਤੇ ਕਿਸੇ ਤੇਜ਼ ਹਥਿਆਰ ਨਾਲ ਕੀਤਾ ਗਿਆ ਹਮਲਾ। ਗੰਭੀਰ ਰੂਪ ਵਿੱਚ ਜ਼ਖਮੀ ਹੋਣ ਕਰਕੇ ਉਸ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਪਰਿਵਾਰ ਵਾਲੇ ਕਰ ਰਹੇ ਨੇ ਇਨਸਾਫ ਦੀ ਮੰਗ, ਲੇਕਿਨ ਪੁਲਿਸ ਵੱਲੋਂ ਜਿਸ ਨੌਜਵਾਨ ਦੇ ਵੱਜੀਆਂ ਗਹਿਰੀਆਂ ਸੱਟਾਂ, ਉਸ ਤੇ ਹੀ ਕੀਤਾ ਗਿਆ ਪਰਚਾ ਦਰਜ। ਪਰਿਵਾਰ ਵੱਲੋਂ ਇਨਸਾਫ ਨਾ ਮਿਲਣ ਤੇ ਜਦੋਂ ਸ਼ਿਮਲਾਪੁਰੀ ਥਾਣੇ ਅੱਗੇ ਧਰਨਾ ਲਾਉਣ ਲਈ ਇਕੱਠੇ ਹੋਏ ਤੇ ਲੋਕਾਂ ਨੇ ਐਸਐਚਓ ਨਾਲ ਗੱਲਬਾਤ ਕੀਤੀ। ਐਸਐਚਓ ਨੇ ਦੋਸ਼ੀਆਂ ਖਿਲਾਫ ਕਾਰਵਾਈ ਕਰਵਾਉਣ ਦਾ ਵਿਸ਼ਵਾਸ ਦਿਲਾਇਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਐਚਓ ਨੇ ਕਿਹਾ, ਜੋ ਵੀ ਦੋਸ਼ੀ ਪਾਇਆ ਗਿਆ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਲੁਧਿਆਣਾ ਤੋਂ ਤੁਸ਼ਾਰ ਕਪੂਰ ਤੇ ਸਮਾਈਲ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਥਾਣੇ ਦੇ ਬਾਹਰ ਕੀਤਾ ਵਾ, ਕਿਸ ਸੰਬੰਧ ਵਿੱਚ ਕੀਤਾ ਵਾ?
ਭਾਈ, ਦੋ ਧਿਰਾਂ ਦੀ ਲੜਾਈ ਹੋਈ ਸੀਗੀ। ਪੁਲਿਸ ਸਾਡੇ ਨਾਲ ਕੋਆਪਰੇਟ ਕਰ ਰਹੀ ਹੈ ਬਹੁਤ ਵਧੀਆ ਤਰੀਕੇ ਨਾਲ ਤੇ ਸਾਨੂੰ ਅੰਦਰ ਬੁਲਾਇਆ ਜਾ ਰਿਹਾ ਵਾ। ਕਹਿੰਦੇ ਜੋ ਤੁਸੀਂ ਆਪਣੇ ਬਿਆਨ ਲਿਖਾਣੇ ਸਾਨੂੰ ਲਿਖਾਓ ਜੀ।
ਪਹਿਲਾਂ ਤਾਂ ਕੀਤਾ ਨਹੀਂ ਜੀ ਕੋਆਪਰੇਟ, ਅੱਜ ਹੀ ਕਿਉਂ ਕੀਤਾ ਜਾ ਰਿਹਾ? ਧਰਨੇ ਕਰਕੇ ਕੀਤਾ ਜਾ ਰਿਹਾ ਕੋਆਪਰੇਟ?
ਦੇਖੋ ਜੀ, ਕੱਲ ਤੱਕ ਤਾਂ ਸਾਡਾ ਬੱਚਾ ਹਸਪੀਟਲ ਐਡਮਿਟ ਸੀਗਾ, 2 ਦਿਨ ਹੋ ਗਏ ਉਹਨੂੰ। ਤੇ ਜਦੋਂ ਅਸੀਂ ਰਾਤ ਕੱਲ ਅਸੀਂ SHO ਸਾਹਿਬ ਨੂੰ ਮਿਲੇ ਸੀਗੇ, ਉਹ ਕਹਿੰਦੇ ਉਹਨਾਂ ਨੇ ਸਾਨੂੰ ਸਵੇਰੇ 11:30 12 ਵਜੇ ਦਾ ਟਾਈਮ ਦਿੱਤਾ ਹੋਇਆ ਸੀਗਾ ਜੀ। ਉਹਦੇ ਵਿੱਚ ਉਹਨਾਂ ਨੇ ਸਾਨੂੰ ਬੁਲਾਇਆ ਹੁਣ, ਉਹ ਕਹਿੰਦੇ ਵੀ ਜੋ ਬਣਦੀ ਕਾਰਵਾਈ ਤੁਹਾਡੇ ਵੱਲੋਂ ਕਰਵਾਈ ਅਸੀਂ ਕਰਾਂਗੇ ਜੀ।
ਤੁਸੀਂ ਸੰਤੁਸ਼ਟ ਹੋ ਜੀ ਇਸ ਚੀਜ਼ ਤੋਂ?
ਹਾਂਜੀ, ਬਿਲਕੁਲ ਸੰਤੁਸ਼ਟ ਹਾਂ ਜੀ।
ਸਰ, ਪਹਿਲਾਂ ਕਿਹੜਾ ਪੁਲਿਸ ਕੁੰਭਕਰਨ ਦੀ ਨੀਂਦ ਸੁੱਤੀ ਪਈ ਸੀ ਜਿਹੜੀ ਕਾਰਵਾਈ ਨਹੀਂ ਕੀਤੀ ਗਈ, ਜਿਹੜੀ ਅੱਜ ਤੁਹਾਡੇ ਹੱਕ ਦੇ ਵਿੱਚ ਕਰ ਰਹੀ ਹੈ?
ਸਰ, ਇੱਕ ਭਾਈਚਾਰਾ ਮਾਇਨਾ ਰਖਾਂਦਾ। ਅਸੀਂ ਕਿਸੇ ਪੋਲੀਟੀਕਲ ਕੈਰੀਅਰ, ਸਾਡਾ ਪੋਲੀਟੀਕਲ ਕੈਰੀਅਰ ਨਹੀਂ, ਨਾ ਕਿਸੇ ਦੀ ਪਾਰਟੀ ਵੱਲੋਂ ਆ, ਅਸੀਂ ਸਾਰੇ ਭਾਈਚਾਰੇ ਵੱਲੋਂ ਆਏ ਆ। ਸਾਡੇ ਬੱਚੇ ਸੱਟ ਵੱਜੀ ਸੀਗੀ। ਰਾਤ ਅਸੀਂ ਜਦੋਂ ਪੁਲਿਸ ਨੂੰ ਮਿਲੇ, SHO ਸਾਹਿਬ ਨੂੰ, ਉਹਨਾਂ ਨੇ ਸਾਨੂੰ ਕਿਹਾ ਸਵੇਰੇ 11 ਵਜੇ ਆ ਜਾਇਓ, ਜੋ ਸਿਸਟਮ ਸਾਨੂੰ ਸਹੀ ਲੱਗੂਗਾ, ਜੋ ਕਾਰਵਾਈ ਤੁਹਾਡੇ ਵੱਲੋਂ ਜੋ MLR ਦੇ ਅਕੋਰਡਿੰਗ ਕਾਰਵਾਈ ਹੋਊਗੀ, ਉਹ ਉੱਤੇ ਆਪਾਂ ਪਰਚਾ ਦੇ ਦੇਵਾਂਗੇ।
ਸੱਟ ਵੱਜਣ ਦਾ ਕਾਰਨ ਕੀ ਸੀਗਾ ਸਰ?
ਭਾਈ, ਦੋ ਧੜਿਆਂ ਦੀ ਲੜਾਈ ਹੋ ਗਈ ਸੀ ਆਪਸ 'ਚ। ਸਾਡਾ ਬੱਚਾ ਤਾਂ ਸਕੂਲ ਚੋਂ ਟਿਊਸ਼ਨ ਸੈਂਟਰ ਤੋਂ ਲੈਣ ਜਾ ਰਿਹਾ ਸੀਗਾ।
ਕੀ ਲੱਗਦਾ ਜੀ ਹੁਣ ਇਹ ਜਿਹੜਾ ਥਾਣੇ ਦੇ ਵਿੱਚ ਤੁਹਾਡਾ ਫੈਸਲਾ ਹੋ ਰਿਹਾ ਜਾਂ ਕੋਈ ਕਾਰਵਾਈ ਵਗੈਰਾ ਹੀ ਪਰਚੇ ਵਗੈਰਾ ਦਰਜ ਹੋ ਰਿਹਾ?
ਨਹੀਂ ਜੀ, ਕਾਰਵਾਈ ਹੋਊਗੀ ਜੀ, ਕਾਰਵਾਈ। ਇਹਨਾਂ ਨੇ ਸਾਨੂੰ, ਪੁਲਿਸ ਵਾਲਿਆਂ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਵੀ ਤੁਹਾਡਾ ਪੂਰਾ ਤੁਹਾਡੇ ਹੱਕ 'ਚ ਉਤਰਾਂਗੇ, ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਤੇ ਅਗਲਾ ਐਕਸ਼ਨ ਕੀ ਹੋਏਗਾ ਤੁਹਾਡਾ ਜੀ?
ਭਾਜੀ, ਪ੍ਰਸ਼ਾਸਨ ਕਰੂ ਕਾਰਵਾਈ, 101% ਕਰੂਗਾ ਜੀ।
ਤੁਹਾਨੂੰ ਵਿਸ਼ਵਾਸ ਹੈ ਜੀ ਪੂਰਾ?
ਹਾਂਜੀ, ਸਾਨੂੰ ਸੈਣੀ ਸਾਹਿਬ ਨੇ, ਸਾਨੂੰ ਐਸਐਚਓ ਸਾਹਿਬ ਨੇ, ਸਾਨੂੰ ਸੈਣੀ ਸਾਹਿਬ ਨੇ, ਸਾਨੂੰ ਐਸਐਚਓ ਸਾਹਿਬ ਨੇ ਪੂਰਾ ਭਰੋਸਾ ਦਿੱਤਾ ਬਈ ਵੀ 101% ਕਾਰਵਾਈ ਹੋਊਗੀ।
ਤੇ ਸਰ, ਇੰਨੇ ਦਿਨ ਤੋਂ ਕਾਰਵਾਈ ਨਹੀਂ ਹੋਈ, ਅੱਜ ਤੁਸੀਂ।
ਹਾਂਜੀ,
ਠੀਕ, ਧੰਨਵਾਦ।
ਧੰਨਵਾਦ।
ਧੰਨਵਾਦ। ਇਹ ਤਾਂ ਸੁਣਵਾਈ ਹੋ ਕੋਈ ਨਹੀਂ।
ਦੇਖੋ ਭਾਜੀ,
ਮੈਂ ਕੁਛ ਨਹੀਂ ਬੋਲ ਸਕਦੀ। ਮੇਰਾ ਬੱਚਾ ਠੀਕ ਹੋਣਾ ਚਾਹੀਦਾ ਆ। ਮੇਰੇ ਬੱਚੇ ਤੇ ਬਹੁਤ ਬੁਰੀ ਤਰ੍ਹਾਂ ਉਹਨਾਂ ਨੇ ਹਮਲਾ ਕੀਤਾ ਆ।
ਹਮਲਾ ਕਰਕੇ ਉਹਨਾਂ ਨੇ ਮੂੰਹ ਤੇ ਚਪੇੜਾਂ ਮਾਰੀਆਂ ਸਾਡੇ ਬੱਚੇ ਦੇ।
ਇੱਕ ਲੇਡੀਜ਼ ਤਾਂ ਲੇਡੀਜ਼ ਨੂੰ ਸਮਝਦੀ ਹੁੰਦੀ ਨਾ, ਕਿਸੇ ਦਾ ਬੱਚਾ ਆ, ਕਿਸੇ ਦੀ ਮਾਂ ਤੇ ਕੀ ਬੀਤਦੀ ਆ, ਇਹ ਤਾਂ ਸਮਝਦੀ ਆ ਨਾ।
ਅਸਲ 'ਚ ਮਾਮਲਾ ਹੈ ਕੀ ਸੀਗਾ ਜੀ? ਕੀ ਗਵਾਂਢੀ ਗਵਾਂਢੀ ਨਹੀਂ ਜਿਹੜੇ ਆਪਸ ਵਿੱਚ ਲੜਾਈ ਹੋਈ?
ਨਹੀਂ ਨਹੀਂ ਜੀ, ਗੁਆਂਢੀ ਨਹੀਂ ਸੀਗੇ, ਅਸੀਂ ਤਾਂ ਉਹਨਾਂ ਨੂੰ ਜਾਣਦੇ ਵੀ ਨਹੀਂ ਹੈਗੇ।
ਐਕਚੁਅਲੀ ਨਾ ਟਿਊਸ਼ਨ ਗਿਆ ਸੀਗਾ ਬੱਚਾ, ਟਿਊਸ਼ਨ ਗਿਆ ਸੀਗਾ ਤੇ ਨਾਲ ਹੀ ਉਹਦੇ ਨੌਨ ਹੋਊਗਾ ਕੋਈ ਤੇ ਉਹਦੇ ਨਾਲ ਹੀ ਚੱਲ ਗਿਆ। ਕਹਿੰਦੇ ਵੀ ਸਾਨੂੰ ਤੁਹਾਨੂੰ ਬੁਲਾ ਰਹੇ ਆ ਬੰਦੇ, ਤੇ ਬਸ ਫਿਰ ਉੱਥੇ ਹੀ ਉਹਨਾਂ ਨੇ ਕੁਹਾੜੀ ਦੇ ਨਾਲ ਉਹਦੇ ਤੇ ਹਮਲਾ ਕੀਤਾ। ਸਿੱਧਾ ਸਾਫ਼ ਵੀਡੀਓ ਆਈ ਹੋ ਰਹੀ ਹੈ, ਕੁਹਾੜੀ ਨਾਲ ਹਮਲਾ ਕੀਤਾ ਤੇ ਨਾਲ ਹੀ ਉਹਦੇ ਮਾਰੀ ਜਾ ਰਹੀ ਚਪੇੜਾ। ਲੇਡੀਜ਼ ਵੀ ਮਾਰੀਆਂ, ਜੈਂਟਸ ਵੀ ਆ ਬਹੁਤ ਜ਼ਿਆਦਾ।
ਹੁਣ ਪੁਲਿਸ ਕੀ ਕਹਿ ਰਹੀ ਹੈ ਜੀ?
ਪ੍ਰਸ਼ਾਸਨ
ਕੀ ਕਾਰਵਾਈ ਹੋ ਰਹੀ ਹੈ ਹੁਣ?
ਪਹਿਲਾਂ ਤਾਂ ਸਾਡੀ ਸੁਣਵਾਈ ਨਹੀਂ ਸੀਗੀ ਕਿਉਂਕਿ ਰਾਤੋਂ ਰਾਤ ਬੱਚੇ ਤੇ ਪਰਚਾ ਕਰ ਦਿੱਤਾ ਗਿਆ। ਜਿਹਦੇ ਤੇ ਹਮਲਾ ਹੋਇਆ ਉਹਦੇ ਤੇ ਹੀ ਪਰਚਾ ਕਰ ਦਿੱਤਾ ਗਿਆ, ਬਟ ਹੁਣ ਕਹਿ ਰਹੇ ਕਿ ਜੋ ਤੁਹਾਡੀ ਹੋਊਗੀ ਬਣਦੀ ਕਾਰਵਾਈ ਅਸੀਂ ਕਰਾਂਗੇ।
ਇਹ ਲੱਗਦਾ ਨਹੀਂ ਜੀ ਜਿਹੜਾ ਇੰਨਾ ਇਕੱਠ ਹੋਇਆ ਅੱਜ ਤੁਸੀਂ ਕੀਤਾ ਵਾ, ਜਿਹੜਾ ਧਰਨਾ ਲਾਉਣ ਦੀ ਗੱਲ ਕਹਿ ਰਹੇ ਸੀਗੇ, ਉਹਦੇ ਕਰਕੇ ਹੀ ਇਹ ਕਾਰਵਾਈ ਹੋ ਰਹੀ ਹੈ?
ਹਾਂਜੀ। ਹਾਂਜੀ, ਇਹ ਤਾਂ ਹੁੰਦਾ ਹੈ, ਯੂਨਿਟੀ ਦਾ ਜੀ ਅਸਰ ਤਾਂ ਪੈਂਦਾ ਹੀ ਹੈ ਜੀ।
ਕੀ ਲੱਗਦਾ ਕਿ ਪੁਲਿਸ ਨੇ ਪਹਿਲਾਂ ਦਬਾਅ 'ਚ ਕੰਮ ਨਹੀਂ ਕੀਤਾ ਜਾਂ ਹੁਣ ਜਿਹੜਾ ਦੇਖ ਕੇ ਧਰਨਾ ਕੰਮ ਕਰ ਰਹੇ?
ਹੋ ਸਕਦਾ ਹੈ, ਬਟ ਅਸੀਂ ਕੀ ਕਹਿ ਸਕਦੇ ਹਾਂ ਹੁਣ। ਪਹਿਲਾਂ ਤਾਂ ਸਾਡੀ ਸੁਣਵਾਈ ਨਹੀਂ ਸੀ, ਪਰ ਹੁਣ ਹੋ ਰਹੀ ਹੈ। ਹਾਂ, ਹੁਣ ਤਾਂ ਸਾਨੂੰ ਸਵੇਰ ਦੇ ਫੋਨ ਆ ਰਹੇ ਕਿ ਕਰੋ ਜੋ ਤੁਹਾਡਾ।
ਸੰਤੁਸ਼ਟੀ ਹੈ ਜੀ ਤੁਹਾਡੀ ਹੁਣ?
ਹਾਂਜੀ, ਹੁਣ ਦੇਖਦੇ ਕੀ ਹੁੰਦਾ।
ਸ਼ਰਾਰਤੀ ਅਨਸਰਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਜੀ?
ਅਸੀਂ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ 307 ਦਾ ਪਰਚਾ ਚਾਹੁੰਦੇ ਹਾਂ ਅਸੀਂ।
ਧੰਨਵਾਦ,
ਹਾਂਜੀ, ਸਾਡਾ ਇਹ ਵੀ ਉਹਨਾਂ ਤੇ ਜੋ ਉਹਨਾਂ ਨੇ ਜ਼ੁਲਮ ਸਾਡੇ ਬੱਚੇ ਤੇ ਕੀਤਾ, ਹੋਰ ਬੱਚੇ ਨਾਲ ਨਾ ਹੋਵੇ ਕੁਛ ਵੀ।
ਧੰਨਵਾਦ। ਹਾਂਜੀ, ਇੰਚਾਰਜ ਸਾਹਿਬ ਨੂੰ ਅੰਦਰ ਮਿਲ ਕੇ ਆਏ ਹੋ, ਕਿਸ ਤਰ੍ਹਾਂ ਦਾ ਵਿਸ਼ਵਾਸ ਹੋਇਆ ਜੀ ਉਹਨਾਂ ਨੂੰ?
ਉਹਨਾਂ ਨੇ ਕਿਹਾ ਹੈ ਕਿ ਜੋ ਬਣਦੀ ਕਾਰਵਾਈ ਅਸੀਂ ਪੂਰੀ ਕਰਾਂਗੇ।
ਮਾਈਕ ਥੱਲੇ ਭਾਈ, ਥੱਲੇ ਰੱਖੋ ਹੱਥ।
ਹਾਂਜੀ, ਪੂਰੀ ਬਣਦੀ ਕਾਰਵਾਈ ਉਹ ਕਰਨਗੇ।
ਕਿਸ ਤਰ੍ਹਾਂ ਦਾ ਰਵੱਈਆ ਕਿਸ ਤਰ੍ਹਾਂ ਦਾ ਲੱਗਿਆ ਜੀ ਤੁਹਾਨੂੰ ਉਹਨਾਂ ਦਾ ਗੱਲਬਾਤ?
ਥੋੜ੍ਹਾ ਜਿੱਦਾਂ ਦਾ ਹੁੰਦਾ ਹੀ ਹੈ, ਬੋਲਦੇ ਜਿੱਦਾਂ ਦਾ ਥੋੜ੍ਹਾ ਹੈਗਾ ਤਾਂ ਥੋੜ੍ਹਾ ਸਹੀ ਨਹੀਂ ਲੱਗਿਆ ਹੈਗਾ।
ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਜੀ ਉਹਨਾਂ ਦਾ?
ਉਹ ਕਹਿ ਰਹੇ ਸੀ ਵੀ ਮੇਰੀ ਹੀ ਸੁਣੋ, ਬਟ ਸਾਡੀ ਵੀ ਸੁਣੀ ਆ ਉਹਨਾਂ ਨੇ। ਕਹਿ ਤਾਂ ਹੀ ਰਹੇ ਸੀ ਇੱਕ ਮਿੰਟ ਮੇਰੀ ਸੁਣੋ, ਮੇਰੀ ਸੁਣੋ, ਪਰ ਸਾਡੀ ਵੀ ਚਲੋ ਸੁਣੀ ਆ। ਹੁਣ ਦੇਖਦੇ ਕੀ ਕਾਰਵਾਈ ਕਰਦੇ ਹੋ।
ਕੀ ਲੱਗਦਾ ਤੁਹਾਨੂੰ, ਕਾਰਵਾਈ ਹੋਊਗੀ?
ਹਾਂਜੀ, ਲੱਗ ਤਾਂ ਰਿਹਾ ਆ ਹੋਊਗੀ। ਹਾਂਜੀ, ਹੋਊਗੀ ਜ਼ਰੂਰ।
ਪ੍ਰਸ਼ਾਸਨ ਦਾ ਜਿਸ ਤਰ੍ਹਾਂ ਦਾ ਰਵੱਈਆ ਵਾ, ਇਸ ਬਾਰੇ ਮਾਨ ਸਾਹਿਬ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮਾਨ ਸਾਹਿਬ ਨੂੰ ਇਹੀ ਕਹਿਣਾ ਚਾਹੁੰਦੇ ਕਿ ਉਹ ਕਹਿ ਰਹੇ ਕਿ ਕੈਨੇਡਾ, ਅਮੈਰੀਕਾ ਇੱਥੇ ਬਣਾਵਾਂਗੇ। ਜੇ ਸਾਡੇ ਬੱਚਿਆਂ ਦੇ ਸਿਰੇ ਹੀ ਪਾੜਨੇ ਤਾਂ ਅਸੀਂ ਬੱਚਿਆਂ ਨੂੰ ਇੱਥੇ ਰੱਖਾਂਗੇ।
ਹਨਾ, ਇਹੀ ਕਹਿ ਰਹੇ ਵੀ ਤੁਹਾਡੀ ਪੁਲਿਸ ਧੱਕੇ ਕਰ ਰਹੀ ਹੈ, ਹਨਾ। ਸ਼ਰਾਬਾਂ ਖੁੱਲ੍ਹੇਆਮ ਮੁਹੱਲਿਆਂ ਦੇ ਵਿੱਚ ਵਿਕ ਰਹੀਆਂ ਹੈ, ਮੁਹੱਲਿਆਂ 'ਚ ਠੇਕੇ ਖੁੱਲ੍ਹੇ ਜਾ ਰਹੇ ਹੈ ਤੇ ਇਹ ਸਾਡੇ ਬੱਚਿਆਂ ਨੂੰ ਫਿਊਚਰ ਦੇ ਰਹੇ ਆ। ਉਹ ਇਹੀ ਹੈ ਕਿ ਉਹ ਤਾਂ ਕਹਿ ਰਹੇ ਅਮੈਰੀਕਾ ਇੱਥੇ ਹੀ ਬਣਾਵਾਂਗੇ। ਆਹ ਦੇਖ ਲਓ, ਸਾਡੇ ਬੱਚਿਆਂ ਦੇ ਸਿਰ ਪਾੜੇ ਜਾ ਰਹੇ ਹੈ, ਹਨਾ।
ਅੱਜ ਮੀਡੀਆ ਇੱਥੇ ਪਹੁੰਚੀ ਹੈ, ਤੁਹਾਡਾ ਤਾਂ ਹੀ ਇਹ ਹੱਲ ਹੋਇਆ ਵਾ।
ਹਾਂਜੀ, ਅਸੀਂ ਬਹੁਤ ਜ਼ਿਆਦਾ ਤੁਹਾਡਾ ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਤੇ ਇਸ ਤੋਂ ਪਹਿਲਾਂ
ਅੱਗੇ ਅਸੀਂ ਤੁਸੀਂ ਹਮੇਸ਼ਾ ਸਾਡੇ ਨਾਲ ਹੀ ਰਹੋ ਤਾਂ ਹੀ ਹੱਲ ਹੈ। ਇੱਥੇ ਤਾਂ ਕੋਈ ਕਿਸੇ ਦੀ ਨਹੀਂ ਸੁਣਦਾ ਸਰ, ਕੋਈ ਨਹੀਂ ਹੈਗਾ ਕਿਸੇ ਦਾ।
ਆਮ ਜਨਤਾ ਨੂੰ ਕੀ ਮੈਸੇਜ ਲਾਉਣਾ ਚਾਹੁੰਦੇ ਆ ਇਸ ਸੰਬੰਧ?
ਆਮ ਜਨਤਾ ਨੂੰ ਇਹੀ ਹੈ ਮੇਰਾ ਮੈਸੇਜ ਕਿ ਬਸ ਏਕਤਾ ਰੱਖੋ, ਕਿਸੇ ਪਾਰਟੀ ਤੇ ਨਾ ਜਾਓ ਕਿ ਕਾਂਗਰਸ ਹੈ ਕਿ ਅਕਾਲੀ ਹੈ, ਕੋਈ ਨਹੀਂ ਹੈ, ਬਸ ਆਪਣੀ ਏਕਤਾ ਰੱਖੋ, ਕਿਉਂਕਿ ਸਾਰਿਆਂ ਨੂੰ ਪਰਖ ਕੇ ਦੇਖ ਲਿਆ ਹੈ, ਆਪ ਪਾਰਟੀ ਵੀ ਲਿਆ ਕੇ ਦੇਖ ਲਈ ਹੈ ਤੇ ਕੋਈ ਹੱਲ ਨਹੀਂ ਹੈ। ਸਗੋਂ ਪਹਿਲਾਂ ਨਾਲੋਂ ਵੀ ਬੁਰਾ ਹਾਲ ਹੀ ਸਾਨੂੰ ਅਸੀਂ ਫੀਲ ਕਰ ਰਹੇ ਹਾਂ ਕਿ ਪਹਿਲਾਂ ਨਾਲੋਂ ਵੀ ਬੁਰਾ ਹਾਲ ਹੀ ਹੈ।
ਧੰਨਵਾਦ।
ਹਾਂਜੀ, ਬਸ ਏਕਤਾ ਰੱਖੋ ਆਪਣੀ, ਕਿ ਧੱਕਾ ਨਾ ਸਹਿਣ ਕਰੋ ਕਿਸੇ ਦਾ। ਇਨਕਲਾਬ ਲਈ ਇੱਕ ਬੰਦਾ ਹੀ ਕਾਫੀ ਹੁੰਦਾ, ਅਗਰ ਇੰਨੇ ਜਾਣੇ ਜੁੜ ਗਏ ਤਾਂ ਇਨਸਾਫ ਤਾਂ ਮਿਲਦਾ ਹੀ ਹੈ ਸਰ, ਹੈ ਨਾ ਜੀ। Thank you ਜੀ।
ਦੇ ਥਾਣੇ ਦੇ ਬਾਹਰ ਧਰਨਾ ਵੀ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਇਸ ਸੰਬੰਧ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ ਜਿਹੜੀ ਉਹਨਾਂ ਨੂੰ ਧਰਨਾ ਲਗਾਉਣ ਦੀ ਨੌਬਤ ਪੈ ਗਈ ਜੀ?
ਧਰਨਾ ਲਗਾਉਣ ਦੀ ਤਾਂ ਕੋਈ ਗੱਲ ਨਹੀਂ ਹੈ, ਧਰਨਾ ਤਾਂ ਲਾਉਂਦੇ ਜੇ ਪ੍ਰਸ਼ਾਸਨ ਸੁਣਦਾ ਨਾ ਹੋਵੇ। ਧਰਨਾ ਤਾਂ ਲਾਸਟ ਹਥਿਆਰ ਹੈ। ਇਹਦੇ ਵਿੱਚ ਨਾ ਲੜਾਈ ਹੋਈ ਪਰਸੋਂ ਰਾਤ, 23 ਤਰੀਕ ਰਾਤ ਨੂੰ ਲੜਾਈ ਹੋਈ ਹੈ ਪਰਸੋਂ ਰਾਤ ਨੂੰ।
ਹਾਂਜੀ।
ਲੜਾਈ ਦੇ ਵਿੱਚ ਜਿਹੜੇ ਮੌਕੇ ਦੇ ਵੀਡੀਓ ਸਭ ਕੁਛ ਹੈਗਾ ਆ, ਉਸ ਹਿਸਾਬ ਨਾਲ ਪਰਚਾ ਦਰਜ ਕਰਕੇ ਹੈ, ਉਸ ਹਿਸਾਬ ਨਾਲ ਤਫਤੀਸ਼ ਅੱਗੇ ਜਾਰੀ ਹੈ ਸਾਡੀ, ਉਹ ਚੱਲ ਰਹੀ ਹੈ।
ਠੀਕ ਸਰ, ਉਹਨਾਂ ਵੱਲੋਂ ਕਹਿਣਾ ਵੀ ਜਿਹੜੇ ਦੂਜੀ ਪਾਰਟੀ ਦੇ ਉੱਤੇ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਸਾਡੇ ਉੱਤੇ ਉਲਟਾ ਪਰਚਾ ਦਰਜ ਕਰ ਦਿੱਤਾ, ਜਦਕਿ ਸਾਡੇ ਬੱਚੇ ਦੇ ਸੱਟਾਂ ਲੱਗੀਆਂ ਵਾ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਇਹਦੇ ਵਿੱਚ ਕ੍ਰੋਸ ਕੇਸ ਹੈ। ਉਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਆਪਣੇ ਬਿਆਨ ਲਿਖਾਓ, ਉਹਨਾਂ ਦੇ ਬਿਆਨ ਹਜੇ ਤੱਕ ਲਿਖਾਇਆ ਨਹੀਂ ਕਿਸੇ ਨੇ ਵੀ। ਹੁਣ ਤੱਕ ਵੀ ਅਸੀਂ ਉਹਨੂੰ ਕਹਿ ਰਹੇ ਵੀ ਆਪਣਾ ਬਿਆਨ ਲਿਖਾਓ ਆਪਣਾ, ਜਿਹਦਾ ਵੀ ਜੇ ਉਹਦਾ ਮੁੰਡਾ ਠੀਕ ਨਹੀਂ ਤਾਂ ਉਹਦਾ ਫਾਦਰ ਕੋਈ ਬਿਆਨ ਲਿਖਾ ਦੇਵੇ ਜਾਂ ਉਹਦਾ ਘਰ ਦਾ ਕੋਈ ਜੀ। ਬਿਆਨ ਹਜੇ ਤੱਕ ਲਿਖਾਇਆ ਨਹੀਂ, ਹੁਣ ਲਿਖਾਉਣ ਲੱਗੇ ਨੇ।
ਹਾਂਜੀ।
ਚਲੋ,
ਜਿਨ੍ਹਾਂ ਦੇ ਮਤਲਬ ਮੁੰਡੇ ਸੱਟਾਂ ਵੱਜੀਆਂ, ਜਿਨ੍ਹਾਂ ਨੇ ਅੱਜ ਮਤਲਬ
ਇੱਕੋ ਲੜਾਈ ਹੈ, ਇੱਕੋ ਕੇਸ ਹੈ, ਦੋਨਾਂ ਪਾਸੇ ਸੱਟਾਂ ਲੱਗੀਆਂ ਹੋਈਆਂ ਨੇ। ਇੱਕ ਦੇ ਦਾਤਰ ਵੱਜਿਆ ਹੋਇਆ, ਦੂਜੇ ਦੇ ਸਿਰ 'ਚ ਦਾਤਰ ਵੱਜਿਆ ਹੋਇਆ। ਉਹਨਾਂ ਨੇ ਉਹਦੇ ਮਾਰਿਆ, ਉਹਦੇ ਮਾਰਿਆ। ਉਹ ਜਿਹੜੇ ਬੰਦੇ ਆ ਵੈਰੀਫਾਈ ਕਰ ਰਹੇ ਆ। ਟਿਊਸ਼ਨ ਦੇ ਬੱਚੇ ਪੜ੍ਹਦੇ ਸੀਗੇ ਇਹ, ਟਿਊਸ਼ਨ 'ਤੇ ਆਪਸੀਆਂ ਦਾ ਜਿਹੜਾ ਗਾਲੀ ਗਲੋਚ ਹੋਇਆ, ਇੱਕ ਦੂਜੇ 'ਚ ਚਪੇੜਾਂ ਪਈਆਂ ਨੇ। ਮੁੜ ਕੇ ਇੱਕ ਦੂਜੇ ਨੇ ਆਊਟਰ ਸਾਈਡ ਬੁਲਾ ਲਏ ਆ। ਭੁਲੇਖੇ ਜਿਹੜੇ ਆਊਟਰ ਸਾਈਡ ਬੁਲਾਏ ਸੀ, ਉਹਨਾਂ ਨੇ ਮੁਹੱਲੇ ਵਾਲੇ ਬੰਦੇ ਕੁੱਟਦੇ ਆ, ਮੁਹੱਲੇ ਨਾਲ ਲੜਾਈ ਹੋ ਗਈ ਇਹਨਾਂ ਦੀ ਆਪਸੀਆਂ।
ਤੁਸੀਂ ਕੀ ਆਸ਼ਵਾਸਨ ਦਵਾਉਂਦੇ ਹੋ ਜਿਹੜੇ ਜਿਨ੍ਹਾਂ ਨਾਲ ਲੜਾਈ ਹੋਈ ਹੈ, ਕੀ ਕਾਰਵਾਈ ਕਰੋਗੇ?
ਕੇਸ ਰਜਿਸਟਰ ਹੋ ਗਿਆ ਜੀ, 115 ਨੰਬਰ FIR ਦਰਜ ਹੋ ਗਈ ਇਹਨਾਂ ਦੇ ਖਿਲਾਫ, ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਾਂਗੇ।
ਜੀ।
ਧੰਨਵਾਦ।